ਆ ਫੇਰ ਫਸ ਗਿਆ। ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਚੱਲ ਰਿਹਾ ਜੀ ਕੱਦੂ ਦਾ ਕੰਮ, ਤੇ ਇੱਧਰ ਰਹਿ ਗਿਆ ਤਾਂ ਬਾਈ ਆਪਣਾ ਬਾਜਰੇ ਵਾਲਾ ਖੇਤ, ਤੇ ਡੈਡੀ ਲੱਗਿਆ ਤਾਂ ਕੱਦੂ ਕਰਨ, ਤੇ ਟਰੈਕਟਰ ਗਿਆ ਫਸ, ਟਰੈਕਟਰ ਲੱਗੇ ਕੱਢਣ ਆਪਾਂ ਹੈਵੀ ਸਾਈਜ਼ ਟਰੈਕਟਰ ਨਾਲ, ਤੇ ਖੂਹ ਦੇ ਲਾਗ ਬੈਠ ਗਿਆ ਬਾਈ, ਤੇ ਦਿਖਾਉਣੇ ਆ ਲੱਗੇ ਆ ਕੱਢਣ। ਆਹ ਖੇਤ ਆਪਣਾ ਲੱਗ ਗਿਆ ਤਾਂ ਬਾਈ, ਕਈ ਦਿਨ ਹੋ ਗਏ। ਦਵਾਈ ਦੂਈ ਪਾਤੀ ਆਪਾਂ, ਰੇਹ ਪਾਉਣਾ ਹਲੇ ਚ। ਆਹ ਮੋਟਰ ਆਪਣੀ ਤੇ ਇੱਧਰ ਫਸਿਆ ਹੋਇਆ, ਆਹ ਫਸ ਗਿਆ, ਬਾਹਰ ਤੇ ਉਹ ਪਾ ਦੇਣਾ ਆਪਾਂ ਟੋਜਨ। ਦੇਖਦੇ ਆਂ ਬਾਕੀ ਕਿੱਥੇ ਕੁ ਤੱਕ ਜਾਂਦਾ ਟੋਜਨ। ਇੱਧਰ ਨੂੰ ਲਿਆਉਣ ਲੱਗਿਆ ਹੋਣਾ ਡੈਡੀ, ਵੀ ਚੜਾ ਲਵਾਂ ਮੈਂ। ਉਹ ਵੀ ਤਾਰ ਲਿਆ ਟੋਜਨ।
ਸਹੀ ਗੱਲ।
ਕਿਆ ਗੱਲ ਨੀਚੇ ਵਾਲੇ?
ਉਹ ਨੀਚ ਕਾਹਨੂੰ ਆ ਤਾਂ ਮਹਾ ਐ ਮਾਰਦਾ ਪੱਕਾ ਗੇੜਾ ਪੂਰਾ, ਫਿਰ ਟਰੈਕਟਰ ਫਸ ਗਿਆ, ਐ ਚੜਾਉਣ ਲੱਗਿਆ ਤਾਂ।
ਹੂੰ ਉਰੇ ਫਸੇ। ਅੱਛਾ, ਉਹ ਆਇਆ ਬਾਈ, ਟਰੈਕਟਰ ਕਢਾ ਦੇ ਸਾਡਾ। ਹਾਂ, ਆ ਜਾਓ,
ਨਾ ਨਾ ਨਿਕਲੇ ਤੂੰ ਕੱਢੂਗਾ, ਤੈਂ ਕੱਢਣਾ, ਮੈਂ ਕੱਢਣਾ।
ਟਰੈਕਟਰ ਕਢਾ ਜਾ। ਲੈ ਡਰਾਈਵਰ ਤਾਂ ਤੂੰ ਆ।
ਪਾਤੀ ਹੁੱਕ ਇਹਦਾ ਗੇੜਾ ਨਹੀਂ ਪੈ ਜਾਂਦਾ, ਖਿੱਚ ਲੈ ਜਾਣਾ ਨਹੀਂ ਝੋਟਾ ਟਰੈਕਟਰ ਹੈ।
ਇੱਥੇ ਭਾਈ ਬਹੁਤ ਟਾਈਮ ਬਾਅਦ ਕੱਦੂ ਹੋਇਆ, ਇੱਕ ਖੂਹ ਕਰਕੇ ਥੋੜਾ ਜਿਹਾ ਹੈਵੀ ਉਹ ਆ ਗਦਲ ਜੀ ਹਨਾ,
ਨਾ ਕੋਈ ਗੱਲ ਨਹੀਂ, ਇਹ ਕੰਮ ਹੁੰਦੀ ਰਹਿੰਦੇ ਆ।
ਉਹ ਗਦਲ ਨਹੀਂ ਆ,
ਪਾਣੀ ਘੱਟ ਆ, ਪਾਣੀ ਕਰਕੇ ਹੋ ਗਏ ਹੁਣ, ਪਾਣੀ ਕਰਕੇ ਘਟਿਆ।
ਪਾਣੀ ਵੀ ਘੱਟ ਆ। ਹਾਂ,
ਪਾਣੀ ਟੁੱਟ ਗਿਆ।
ਪਾਣੀ ਉਹ ਪਰਾਂ ਖੇਚਣ ਟੁੱਟ ਗਿਆ,
ਰਾਤ ਦੀ ਨਾ ਪਾਵਰ ਚੱਲਦੀ ਜਿਹੜੀ ਪਾਵਰ ਚੱਲਦੀ ਨਹੀਂ।
ਉਹ ਨੱਕਾ ਟੁੱਟ ਗਿਆ ਪਰਾਂ ਨੂੰ। ਰਾਤ ਭਰ ਗਿਆ ਤਾਂ ਪਾਣੀ ਨਿਕਲ ਗਿਆ ਖੇਤ ਦਾ, ਸਵੇਰੇ ਭਰਿਆ ਫਿਰ। ਹੁਣ ਲਾਈਟ ਭੱਜ ਗਈ ਫੇਰ ਹਨਾ।
ਲੈ ਹੁਣ ਖਬਰੇ ਬਾਰਾਂ ਵਜੇ ਜਾਂਦੇ।
ਹੂੰ, ਹੁਣ ਪਤਾ ਨਹੀਂ। ਚੱਲ ਝੱਲੀਆਂ ਭਰ ਗਿਆ, ਝੱਲੀਆਂ ਕਰਦੀ ਕੱਦੂ ਉਹ ਵੀ ਭਰਿਆ ਹੋਇਆ। ਮੈਂ ਗੁੰਡੀ ਵੀ ਸਾਈਡ ਲੰਬਾ ਹੀ ਰਹਿਣ ਦੇ, ਕੋਈ ਉੱਪਰ ਚੱਲ ਜਾਊਂਗਾ ਨਾਲੇ। ਹੋਰ ਕਰ, ਹੋਰ ਗਾਹਾਂ ਕੋ ਗਾਹਾਂ ਪਾ ਲਾ ਥੋੜੀ ਜਿਹੀ ਹੋਰ, ਇੱਥੇ ਪਾ ਲਓ।
ਉੱਧਰ ਲੱਗੇ ਹੋਏ ਬੰਦੇ ਲਾਉਣ।
ਹੁਣ ਪਾਉਣੀ ਆਏ
ਬਾ ਉਹ ਚ ਫਸਾ ਦੇ ਕੜੀ ਜੀ ਚ।
ਹੈ।
ਹਾਂ ਲੋ ਜੀ, ਕਰਤਾ ਡੈਡੀ ਨੇ ਸਟਾਰਟ, ਪਾ ਲਿਆ ਟੋਜਨ, ਆਪਾਂ ਕੱਢਦੇ ਆ ਬਈ। ਥੋੜਾ ਹੀ ਫਸਿਆ, ਜ਼ਿਆਦਾ ਨਹੀਂ। ਲੋ ਜੀ, ਕਰਦੇ ਸਟਾਰਟ ਇਹਨੂੰ। ਲੋ ਜੀ ਬਾਈ, ਕੱਢਤਾ ਤੇ ਡੈਡੀ ਕਹਿੰਦਾ ਥੋੜਾ ਜਿਹਾ ਕੱਦੂ ਹੋਰ ਕਰ ਦਈਏ, ਪਾਣੀ ਘੱਟੇ ਆ ਪਾਣੀ। ਉਹ ਬੱਟ ਥੋੜੀ ਜਿਹੀ ਖੇਤ ਨੀਵਾਂ ਪਰਲਾ, ਇਹ ਉੱਚਾ ਏ, ਹੇਠਾਂ ਨਿਕਲ ਗਿਆ। ਉਹ ਬੱਟ ਚੇੜ ਦੇਣੀ ਆਪਾਂ ਨੇ, ਥੋੜੀ ਥੋੜੀ ਮਿੱਟੀ ਲਾ ਦੇਣੀ ਬਸ ਆਪਾਂ ਨੇ ਹੁਣ। ਤੇ ਆਟੋਮੈਟਿਕ ਸੁੱਚ ਲੱਗੀ ਹੋਈ ਆ, ਜਾਣੀ ਕਿ ਠੀਕ ਆ ਭਈ, ਇਹ ਲੱਗੇ ਹੋਏ ਆ ਨਾਲ ਲਾ ਦੂੰਗੇ ਜਿੰਨਾ ਕੁ ਪਾਣੀ ਹੋਇਆ ਥੋੜਾ ਬਹੁਤਾ। ਕਹਿੰਦਾ ਹੋਰ ਖਿੱਚਣਾ ਡੈਡੀ, ਕਹਿੰਦਾ ਉੱਚਾ ਜਾਏ ਪਰਾਂ ਰਸਤੇ ਤੇ ਲਾ ਰੂਟਾ ਵੀਟਰ ਨਾਲ ਖਿੱਚ ਦਵਾਂ ਪਰਾਂ ਨੂੰ। ਤੇ ਬਾਕੀ ਖੜਾ ਦਈਏ ਟਰੈਕਟਰ ਉਧਰ ਸੈਲਰ ਚ ਉਰੀ ਖੜਾ ਤਾ। ਲੋ ਜੀ ਬਾਈ, ਪਹਿਲਾਂ ਤਾਂ ਆਪਾਂ ਨੇ ਕੱਢਤਾ ਤਾ ਉਰੇ ਤੇ ਟਰੈਕਟਰ, ਤੇ ਦੂਜੀ ਵਾਰੀ ਫੇਰ ਫਸ ਗਿਆ ਉਹ ਪਰਲੀ ਸਾਈਡ, ਉਹ ਪਰਾਂ ਫਸ ਗਿਆ। ਕਹਿੰਦਾ ਕਿਸਮਤ ਮਾੜੀ ਹੁੰਦੀ ਆ ਤੇ ਦਿਨ ਮਾੜਾ ਚੜਦਾ ਕਈ ਵਾਰ। ਤੇ ਹੁਣ ਟਰੈਕਟਰ ਲੈਣ ਗਿਆ, ਟਰੈਕਟਰ ਨਹੀਂ ਸਟਾਰਟ ਹੋਇਆ ਬਾਈ। ਇਹ ਬੰਦੇ ਆ ਉਹ ਬੰਦੇ ਆਉਣੇ ਪਿੱਛੇ ਤੁਰੀ ਸਾਰੇ ਧੱਕਾ ਲਵਾਇਆ ਤਾਂ ਸਟਾਰਟ ਹੋਇਆ ਇਹ। ਹੁਣ ਫੇਰ ਕੱਢਦੇ ਦੂਈ ਵਾਰੀ, ਦੂਈ ਵਾਰੀ ਕਲੋਲ ਹੋ ਗਈ ਅੱਜ। ਨਹੀਂ ਸਾਰੇ ਸੀਜ਼ਨ ਚ ਪਿਛਲੇ ਸਾਲ ਵੀ ਨਹੀਂ ਫਸਿਆ, ਐਤਕੀ ਫਸ ਗਿਆ ਆ। ਪਿਛਲੇ ਸਾਲ ਅੱਧਾ ਕਰਿਆ ਤਾਂ ਕੱਦੂ, ਜਦ ਨਹੀਂ ਫਸਿਆ, ਆ ਫੇਰ ਫਸ ਗਿਆ। ਹੁਣ ਇੱਧਰਲਾ ਟਾਇਰ, ਪਹਿਲਾਂ ਪਰਲਾ ਟਾਇਰ ਤਾਂ ਹੁਣ ਇੱਧਰਲੀ ਸਾਈਡ ਨੂੰ ਨੀਵਾਂ ਹੋ ਗਿਆ। ਕੱਢਦੇ ਆ ਬਾਈ, ਵਿੱਚ ਵਾੜਨਾ ਪੈਣਾ ਹੁਣ ਤਾਂ ਕੱਦੂ ਦੇ।
ਖੀਚ ਜਲਦੀ ਖੀਚ ਜ਼ੋਰ ਮਾਰ ਕੇ। खोल दो।
ਪੈਂਤੀ ਤੀ ਹਾਂ ਹਿੰਚੋ ਦਿਆ। ਹਲੇ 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 ਹਲੇ, ਉਹ ਬਸ।
ਲੋ ਜੀ ਬਾਈ, ਦੋ ਵਾਰੀ ਫਸ ਲਿਆ ਤੇ ਤੀਹ ਵਾਰੀ ਕਹਿਤਾ ਡੈਡੀ ਹੁਣ ਨਾ ਕਰੀ। ਆ ਗਈ ਸ਼ੈਫ, ਸ਼ੈਫ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਦੋ ਵਾਰੀ ਫਸ ਗਿਆ ਟਰੈਕਟਰ।
ਮੈਂ ਤਾਂ ਹੀ ਲੱਗਿਆ ਵੀ ਭਾਈ ਦੋ ਟਰੈਕਟਰ ਤਾਂ ਹੀ ਖੜਾਏ ਹੋਏ ਆ।
ਹਾਂ, ਦੋ ਵਾਰੀ ਫਸ ਗਿਆ, ਇੱਕ ਵਾਰੀ ਉਹ ਉੱਥੇ ਉਹ ਖੂਹ ਕੋਲ, ਇੱਕ ਵਾਰੀ ਇੱਥੇ।
ਹਾਂ,
ਮੈਂ ਹੁਣ ਲੈ ਜਾ, ਹੁਣ ਰਹਿਣ ਦੇ ਕਰਨੇ ਨੂੰ ਵੀ ਰਹਿਣ ਦੇ, ਹੋ ਗਿਆ ਜਿਹੜਾ ਕੁਛ ਹੋ ਗਿਆ।
ਜਾ ਹੋ ਗਿਆ, ਹੋ ਗਿਆ ਤਾਂ ਉਹਦੇ ਕਰਕੇ ਨਾ, ਬਾਜਰੇ ਕਰਕੇ ਆ।
ਹੈਂ, ਬਾਜਰੇ ਕਰਕੇ ਉਹ ਕੱਦੂ ਹੋਇਆ ਨਹੀਂ, ਕਿੰਨਾ ਟਾਈਮ ਹੋ ਗਿਆ ਤੇਰੇ ਸਾਹਮਣੇ।
ਹਾਂ, ਬਾਜਰੇ ਕਰਕੇ ਹੋਇਆ ਵਾ ਉਹਦਾ ਜੁਗਾੜ ਜਿਹਾ।
ਹੁਣ ਸੈੱਟ ਹੋਣਾ ਇਹਨੇ ਸਾਲ ਤੱਕ।
ਹੁਣ ਸੈੱਟ ਹੋਊਗਾ ਕਿਉਂਕਿ ਪਾਣੀ ਖੜ ਜਾਣਾ ਹੁਣ, ਜਿਹੜਾ ਜੜਾਂ ਜੁੜਾਂ ਜਿਹੀਆਂ ਗਾਲ ਦੇਣੀਆਂ ਨਾ ਸਾਰੀਆਂ।
ਹੂੰ, ਗਾਲ ਦਣੀਆਂ ਬੋਲ ਪਈ ਹੋਈ ਸੀ।
ਹਾਂ,
ਹੂੰ, ਮੈਂ ਚੱਲੀਆਂ ਕਰਦੇ ਹੁਣ, ਤੂੰ ਰਹਿਣ ਦੇ ਉਰੇ, ਤੂੰ ਰਹਿ ਫਿਰ ਜ਼ਿਆਦਾ ਕੰਮ ਵਧੂਗਾ।
ਉਹ ਵੀ ਨਜ਼ਾਰੇ ਲੈਂਦਾ ਹੋਣਾ ਨੰਬਰਦਾਰ ਵੀ।
ਹੈਂ, ਮੈਂ ਖੜਾਇਆ ਉਧਰ ਲੈ ਜਾ ਕੇ ਟਰੈਕਟਰ ਵਾਲੇ ਸੈਲਰ 'ਚ, ਇੱਧਰ ਫੇਰ ਫਸ ਗਿਆ, ਕਹਿੰਦਾ ਲਿਆ ਲਿਆ। ਚੱਲ ਲਾਤੇ ਕਰਤਾ ਕੱਦੂ ਵੇਲਾ।
ਵੇਲੇ ਵੇਲੇ ਬਾਈ ਮੈਂ ਧੋ ਕੇ ਖੜਾਤੇ ਸੰਦ ਆਪਣੇ।
ਵਧੀਆ ਵਧੀਆ,
ਮੈਂ ਤਾਂ ਸੈਲਰ 'ਚ ਚੱਲਿਆ ਮੜਿਆ, ਕੰਮ ਜਿਹਾ ਕਰਨਾ ਇੱਕ।
ਠੀਕ ਆ ਠੀਕ ਆ, ਚੱਕਦੇ ਕੰਮ। ਬਾਕੀ ਇਹ ਸਟਾਰਟ ਨਹੀਂ ਹੋਇਆ ਬਾਈ, ਜਦ ਇਹ ਉੱਥੇ ਲੈ ਜਾ ਕੇ ਖੜਾਇਆ, ਫਿਰ ਬੰਦੇ ਲੈ ਕੇ ਗਏ ਆ ਸਾਰੇ, ਫਿਰ ਧੱਕਾ ਲਵਾ ਕੇ ਫਿਰ ਸਟਾਰਟ ਹੋਇਆ ਇਹ। ਕਈ ਵਾਰ ਮਾੜੀ ਕਿਸਮਤ, ਮਾੜਾ ਟਾਈਮ ਹੁੰਦਾ। ਚਲੋ ਹੋ ਗਿਆ ਕੰਮ ਪੂਰੇ ਕੱਦੂ ਦਾ। ਗਾਹਣ ਕਰਤਾ ਗਾਹਣ ਬਾਈ। ਉਹ ਬੰਨ ਤੱਕ ਤਾਂ ਉੱਧਰ ਲੱਗ ਗਏ, ਆਹੀ ਖੇਤ ਰਹਿ ਗਿਆ ਬਸ, ਠੀਕ ਇੱਕ ਫਾਂਟ ਰਹਿ ਗਈ ਉਹ ਪਰਲੇ ਖੇਤ ਦੀ। ਚਲੋ ਜੀ ਖੜਾਉਣੇ ਆ ਇਹਨੂੰ, ਰੇਸ ਪਰ ਲੈ ਜਾਂਦੇ ਆ, ਚਾਰਜ ਹੋ ਜੂ ਮਾੜਾ ਜਿਹਾ। ਬੈਟਰੀ ਆ ਦੂਈ ਤੇ ਚੱਕਦਾ ਏ। ਮੈਂ ਰੇਸਾਂ ਮਾਰ ਕੇ ਵੀ ਖੜਾਇਆ ਬਾਈ, ਜਦ ਇਹ ਖੜਾਇਆ ਪਤਾ ਨਹੀਂ ਕਿਆ ਚੱਕਰ ਹੋਇਆ, ਸਟਾਰਟ ਹੋਇਆ ਨਹੀਂ। ਬੈਟਰੀ ਚਾਰਜ ਕਰਦਾ ਨਹੀਂ ਦੁਬਾਰਾ।
ਲਓ ਜੀ ਬਾਈ, ਝੱਲੀਆਂ ਵਾਲੇ ਖੇਤਾਂ 'ਚ ਪਹੁੰਚੇ ਹੋਏ ਆ ਤੇ ਉਹ ਖੇਤ ਲਾ ਗਏ ਬੰਦੇ, ਆ ਰਹਿ ਗਿਆ। ਹੁਣ ਇਹਦਾ ਕੱਦੂ ਹੁਣ ਕਰਿਆ ਆਪਾਂ ਨੇ ਤੇ ਇਹਤੇ ਬਾਅਦ ਆਹ ਰਹਿ ਗਿਆ, ਇਹਨੂੰ ਪਾਣੀ ਛੱਡਤਾ ਆਪਾਂ ਨੇ ਤੇ ਸਵੇਰ ਤੱਕ ਭਰ ਜਾਣਾ। ਸਵੇਰੇ ਕੱਦੂ ਕਰ ਦੇਣਾ, ਲਵਾ ਦੇਣਾ, ਕੱਲ੍ਹ ਨੂੰ ਨਿਬੇੜ ਦੇਣਾ ਕੰਮ ਉਰੇ ਦਾ। ਉੱਧਰ ਰਹਿ ਜਾਣਾ ਬਸ ਪਨੀਰੀ ਵਾਲਾ ਅੱਧਾ ਕਿੱਲਾ, ਅੱਧਾ ਕਿੱਲਾ ਚਰੀ ਵਾਲਾ ਤੇ ਕਿੱਲਾ ਕੁੱਧਰ ਰਹਿ ਗਿਆ। ਕੰਮ ਨਿਬੜ ਜੂ ਇੱਕ ਦੋ ਦਿਨ ਚ ਫਾਈਨਲ ਆਪਣਾ ਕੰਮ। ਤੇ ਦੋ ਵਾਰੀ ਕੱਦੂ ਕਰਤਾ। ਇਹ ਖੇਤਾਂ 'ਚ ਬਾਈ ਡੀਲਾ ਬਹੁਤ ਹੋਇਆ, ਡੀਲੇ ਵਾਲੀ ਦਵਾਈ ਲਿਆਉਣੀ ਹੁਣ ਸਪੈਸ਼ਲ ਤੇ ਉਹ ਦਵਾਈ ਪਾਉਣੇ ਨਾ ਚ ਲਿਆ ਕੇ। ਹੁਣ ਡੀਲਾ ਬਹੁਤ ਹੁੰਦਾ। ਆਹ ਦੇਖੋ ਕਿੱਕਣਾ ਚਮਕਦਾ। ਉਹ ਮੈਂ ਕਿਹਾ ਸਾਈਡ ਸਾਈਡ ਇੱਕ ਸਾਈਡ ਮਾਰਦੀ ਹੈ, ਦੂਰ ਕਰ ਦੇਣਾ ਆਪਾਂ ਨੇ ਕੱਦੂ ਦਾ ਬਾਈ, ਐਨ ਗੱਡ ਕੇ ਵਾ ਦੇਣਾ ਖੇਤ। ਤੇ ਸੁੱਕੇ ਚ ਵਾਹਤਾ ਤਾਂ ਫੇਰ ਨਿਕਲਿਆ, ਦੇਖ ਲਓ ਡੀਲਾ। ਮੀਂਹ ਨਾਲ ਇਹ ਤਾਂ ਜੰਮੀ ਹੋ ਜਾਂਦਾ। ਪਿਛਲੇ ਸਾਲ ਬਹੁਤ ਹੋਇਆ, ਸਪਰੇਅ ਕਰੀ ਦੀ ਫਿਰ ਆਪਾਂ ਨੇ ਤੇ ਫਿਰ ਸੈੱਟ ਹੋਇਆ ਦਾ, ਨਹੀਂ ਤੰਗ ਕਰਦਾ ਬਹੁਤ। ਸਾਈਡ ਸਾਈਡ ਲਾ ਦੀ ਇੱਕ ਫਾਂਟ। ਚੱਲਦੇ ਆ ਜੀ ਹੁਣ ਉੱਧਰ ਵੀ ਕਰਨਾ ਵਾਹ ਬਾਈ ਆ ਤੇ ਉੱਧਰ ਵੀ ਪਾਣੀ ਛੱਡੀਏ ਜਿਹੜਾ ਰਹਿੰਦਾ ਆਪਣਾ ਖੇਤ। ਚੱਲਦੇ ਆ ਜੀ ਹੁਣ। ਦੇਖੋ ਬਾਈ ਕਿੰਨੀ ਮਿੱਟੀ ਚੜਾਈ ਹੋਈ, ਪੂਰੀ ਲੈਫਟ ਛੱਡੀ ਹੋਈ ਆਪਾਂ, ਕੱਟ ਕੇ ਵਾਹਣਾ ਆਏ ਆ।